ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਬੱਸੀ ਅਲਾਦੀਨ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਲਾਸ਼ ਤਾਜੇਵਾਲ ਅਤੇ ਬਿਛੋਈ ਪੁਲ ਹੇਠਾਂ ਤੋਂ ਮਿਲਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਗੁਰਜੀਤ ਸਿੰਘ ਪੁੱਤਰ ਗੁਰਮੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ 25 ਕੁ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਚੱਬੇਵਾਲ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਸਥਾਨਕ ਸਿਵਲ ਹਸਪਤਾਲ 'ਚ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਅੱਜ ਘਰੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਵਕਤ ਕਰੀਬ 10 ਵਜੇ ਨਿਕਲਿਆ ਸੀ ਤੇ ਕੁਝ ਹੀ ਸਮੇਂ ਬਾਅਦ ਉਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਉਹਨਾਂ ਦੇ ਪੁੱਤ ਦੀ ਮੌਤ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਮ੍ਰਿਤਕ ਗੁਰਜੀਤ ਸਿੰਘ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਨੇ ਤੇ ਉਸ ਦਾ ਕਤਲ ਕੀਤਾ ਗਿਆ ਹੈ, ਕਿਉਂਕਿ ਘਰੋਂ ਨਿਕਲਣ ਵਕਤ ਉਹ ਕਾਫੀ ਪੈਸੇ ਵੀ ਲੈ ਕੇ ਗਿਆ ਸੀ, ਜੋ ਕਿ ਉਸ ਦੀ ਲਾਸ਼ ਕੋਲੋਂ ਬਰਾਮਦ ਨਹੀਂ ਹੋਏ। ਇਸ ਮੌਕੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਇਸ ਮਾਮਲੇ ਤੇ ਬੋਲਦਿਆਂ ਥਾਣਾ ਚੱਬੇਵਾਲ ਦੇ ਐਸਐਚਓ ਹਰੀਸ਼ ਕੁਮਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਕਿ ਨੌਜਵਾਨ ਦਾ ਪਹਿਲਾਂ ਵੀ ਕਈ ਵਾਰ ਝਗੜਾ ਹੋਇਆ ਹੈ ਤੇ ਹੋ ਸਕਦਾ ਹੈ ਕਿ ਰੰਜਿਸ਼ ਕਾਰਨ ਉਸ ਦਾ ਕਤਲ ਕੀਤਾ ਗਿਆ ਹੋਵੇ। ਉਹਨਾਂ ਕਿਹਾ ਕਿ ਪੁਲਿਸ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਕਰ ਰਹੀ ਹੈ ਤੇ ਜਲਦ ਸਾਰੇ ਮਾਮਲੇ ਤੋਂ ਪਰਦਾ ਚੱਕ ਦਿੱਤਾ ਜਾਵੇਗਾ। HoshiarPURNEWS ਦੇ ਨਾਲ ChetanKashyap ਦੀ ਰਿਪੋਰਟ।
ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਜੀਂਦ ਬਸੀ।
ਤੇ ਬੇਟੇ ਦਾ ਕੀ ਨਾਮ ਹੈ?
ਗੁਰਜੀਤ ਸਿੰਘ।
ਕੀ ਗੱਲਬਾਤ ਹੋਈ ਹੈ ਸਾਰੀ?
ਭਾਜੀ ਘਰੋਂ ਗਿਆ, ਮੁੜ ਕੇ ਨਹੀਂ ਪਤਾ ਕੀ ਵਾਰਦਾਤ ਹੋਈ ਹੈ। ਬਾਹਰ।
ਕਿੰਨੇ ਵਜੇ ਗਿਆ ਸੀ ਘਰੋਂ?
9 ਵਜੇ।
ਤੇ ਕਦੋਂ ਫੋਨ ਆਉਂਦਾ ਹੈ ਤੁਹਾਨੂੰ ਕੀ ਕੀ ਤੇ ਕੀ ਗੱਲਬਾਤ ਪਤਾ ਲੱਗਦੀ ਹੈ ਤੁਹਾਨੂੰ, ਕੀ ਹੋਇਆ ਹੈ?
11 ਵਜੇ।
ਕੀ ਐਕਸੀਡੈਂਟ ਹੋਇਆ ਜਾਂ ਕੀ ਹੋਇਆ ਸੀ?
ਨਹੀਂ ਨਹੀਂ ਜੀ, ਮਾਰਿਆ ਆ, ਐਕਸੀਡੈਂਟ ਕਦੇ ਹੋਇਆ, ਮਾਰਿਆ ਮੁੰਡਿਆਂ ਨੇ।
ਪੈਸੇ ਵੀ ਲੈ ਕੇ ਗਿਆ ਸੀ ਘਰੋਂ?
ਹਾਂ, ਹਾਂਜੀ ਹਾਂਜੀ।
ਕੀ ਸੀਗੇ ਪੈਸੇ ਉਸ ਵੇਲੇ ਮੌਕੇ ਤੇ?
ਹਾਂਜੀ ਹਾਂਜੀ, ਹੁਣ ਹੈ ਨਹੀਂ ਕੋਈ ਕੁਛ ਵੀ।
ਫੋਨ ਉਹਦਾ?
ਹੁਣ ਉਹ ਵੀ ਉਹਨਾਂ ਮੁੰਡਿਆਂ ਕੋਲ ਹੀ ਆ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਦਿਓ ਜੀ, ਹੁਣ ਸਾਨੂੰ ਇਨਸਾਫ ਚਾਹੀਦਾ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਗੁਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਭੇੜੂਆ ਜੀ।
ਸਰ, ਇਹ ਮੁੰਡੇ ਗੁਰਜੀਤ ਸਿੰਘ ਨਾਮ ਦੀ ਬੋਡੀ ਲੱਭੀ ਹੈ, ਕੀ ਸਾਰੀ ਗੱਲਬਾਤ ਸੀ, ਕਦੋਂ ਘਰੋਂ ਗਿਆ ਸੀ?
ਗੱਲਬਾਤ ਇੱਦਾਂ ਜੀ, ਸਵੇਰੇ ਗਿਆ ਜੀ ਉਹ ਘਰੋਂ, ਤਕਰੀਬਨ 10:30 ਕੁ ਵਜੇ ਦੇ ਕਰੀਬ ਘਰੋਂ ਗਿਆ ਅਤੇ ਉਹ ਤੋਂ ਬਾਅਦ ਜਿੱਦਾਂ ਨਾਲ ਹੀ ਸਾਡੇ 4 3 2-3 ਕਿਲੋਮੀਟਰ ਪਿੰਡ ਹੈ ਤਾਜੇਵਾਲ, ਬਿਛੋਹੀ ਅਤੇ ਤਾਜੇਵਾਲ, ਉਹਦੇ ਵਿਚਾਲੇ ਇੱਕ ਪੁਲ ਆ ਜੀ। ਪੁਲ ਦੇ ਵਿੱਚ ਉੱਪਰੋਂ ਸਾਨੂੰ ਪਤਾ ਲੱਗਾ ਵੀ ਉਹਦੇ ਉੱਤੇ ਸ਼ਮਸ਼ਾਨ ਘਾਟ ਦੇ ਵਿੱਚੋਂ ਜਿੱਦਾਂ ਸੱਟਾਂ ਸੁੱਟਾਂ ਮਾਰੀਆਂ ਉਹਦੇ ਸਿਰ ਦੇ ਵਿੱਚ, ਉੱਥੋਂ ਲੱਭਾ ਜੀ ਉਹ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਫੋਨ ਆਇਆ ਜਿੱਦਾਂ ਉੱਥੋਂ ਕਿਸੇ ਬੰਦੇ ਸਾਡੇ ਜਿੱਦਾਂ ਕੋਈ ਕੋਲ ਬੰਦੇ ਆਏ ਸੀ ਘਰ, ਉਹਨੇ ਉਹਨੂੰ ਫੋਨ ਕੀਤਾ ਉਹਦੇ ਗੁਰਜੀਤ ਦੇ ਫੋਨ 'ਤੇ, ਗੱਗੀ ਦੇ 'ਤੇ। ਜਿਹੜੇ ਉਹਨੇ ਫੋਨ ਕੀਤਾ ਅਤੇ ਉਹਨੇ ਜਿਹੜੇ ਮੁੰਡੇ ਨੇ ਚੱਕਿਆ, ਉਹਨੂੰ ਦੱਸਿਆ, ਕਹਿੰਦਾ ਵੀ ਤੁਹਾਡਾ ਬੰਦਾ ਇੱਦਾਂ ਇੱਦਾਂ ਪੁਲ ਦੇ ਕੋਲ ਪਿਆ, ਇਹਨੂੰ ਲੈ ਜਾਓ ਚੱਕ ਕੇ। ਅਤੇ ਫੋਨ ਵੀ ਉਹਦਾ ਲੈ ਗਏ ਆ ਜੀ ਕੋਲ, ਪੈਸੇ ਵੀ ਘਰੋਂ ਦੱਸਦੇ ਲੈ ਕੇ ਗਿਆ, 20,000 ਦੇ 25 ਦੇ ਕਰੀਬ ਉਹਦੇ ਕੋਲ ਸੀਗੇ ਅਤੇ ਬਾਕੀ ਫੋਨ ਸੀਗਾ, ਫੋਨ ਵੀ ਹੈ ਨਹੀਂ ਜੀ ਅਤੇ ਪੈਸੇ ਵੀ ਹੈ ਨਹੀਂ। ਅਤੇ ਮੋਟਰਸਾਈਕਲ 'ਤੇ ਗਿਆ ਜੀ ਘਰੋਂ।
ਘਰੋਂ ਉਹ ਮੋਟਰਸਾਈਕਲ ਤੇ ਗਿਆ ਸੀ ਜਾਂ ਕਿੱਥੇ ਗਿਆ? ਉਹਦਾ ਮੋਟਰਸਾਈਕਲ?
ਮੋਟਰਸਾਈਕਲ ਵੀ ਉੱਥੇ ਹੀ ਆ ਜੀ ਮੇਰੇ ਖਿਆਲ ਪਿਆ।
ਫੋਨ ਕਿਹਨਾਂ ਦਾ ਆਉਂਦਾ ਤੁਹਾਨੂੰ ਜੀ?
ਫੋਨ ਕਿਸੇ ਦਾ ਨਹੀਂ ਆਉਂਦਾ ਜੀ, ਤਾਂ ਅਸੀਂ ਉਹਨੂੰ ਫੋਨ ਲਾਉਂਦੇ ਹਾਂ। ਸਾਡੇ ਕੋਲ ਕੋਈ ਬੰਦਾ ਆਉਂਦਾ, ਉਹਨਾਂ ਨੂੰ ਮਿਲਣਾ ਸੀਗਾ, ਤੇ ਉਹਨੇ ਜਿਹੜੇ ਉਹਨੂੰ ਫੋਨ ਲਾਇਆ ਸਾਡੇ ਘਰੋਂ ਗੁਰਜੀਤ ਨੂੰ, ਤੇ ਉਹ ਹੋਰ ਬੰਦੇ ਨੇ ਫੋਨ ਚੱਕਿਆ ਉਹਦਾ, ਕਹਿੰਦਾ ਬੰਦਾ ਤੁਹਾਡਾ ਇੱਥੇ ਪਿਆ, ਇੱਦਾਂ ਇੱਦਾਂ ਟਾਈਮ ਸੱਟਾਂ ਲੱਗੀਆਂ ਇਹਦੇ ਤੇ, ਇਹਨੂੰ ਲੈ ਜਾਓ।
ਕੀ ਲੱਗਦਾ ਕਿ ਇਹ ਐਕਸੀਡੈਂਟ ਸੀ ਜਾਂ ਕਿੱਦਾਂ?
ਉਹਨੇ ਐਕਸੀਡੈਂਟ ਨਹੀਂ ਹੈਗਾ, ਉਹ ਤਾਂ ਸਿਰ 'ਚ ਸੱਟਾਂ ਮਾਰੀਆਂ ਜੀ ਉਹਦੇ, ਦੂਰੋਂ ਪਤਾ ਲੱਗਦਾ, ਐਕਸੀਡੈਂਟ ਨਹੀਂ ਹੈਗਾ।
ਲੁੱਟ ਖੋਹ ਸੀ?
ਸਰ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਪੁਲਿਸ ਪ੍ਰਸ਼ਾਸਨ ਕਹੇ ਆ ਜੀ, ਹੁਣ ਮੌਕਾ ਦੇਖੋਗੇ, ਉਹ ਤੋਂ ਬਾਅਦ ਦੇਖੋ ਕੀ ਕਹਿੰਦੇ ਆ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਹੈ ਜੀ ਵੀ ਇਨਸਾਫ ਚਾਹੀਦਾ ਜੀ। ਜਿਹੜਾ ਇਹ ਕੰਮ ਹੋਇਆ ਬਹੁਤ ਗਲਤ ਹੋਇਆ ਨਾ। ਕੱਲਾ ਕੱਲਾ ਘਰਦਿਆਂ ਦਾ ਮੁੰਡਾ ਸੀਗਾ ਜੀ, ਇਹ ਤੋਂ ਬਾਅਦ ਕੋਈ ਆਸ ਨਹੀਂ, ਕੋਈ ਉਮੀਦ ਨਹੀਂ, ਘਰ ਖਾਲੀ ਹੋ ਗਿਆ ਜੀ।
ਠੀਕ।
ਮਸਲਾ ਪਿੰਡ ਹੈਗਾ ਜੀ ਇਹਦਾ ਤਾਜੇਵਾਲ, ਤਾਜਾ ਜਿਹੜਾ ਜੋ ਹੈਗਾ ਪੁਲਿਸ ਥੱਲੇ ਲਾਸ਼ ਮਿਲੀ ਸੀਗੀ। ਉਸ ਟਾਈਮ ਜਿਹੜੇ ਬੰਦੇ ਦੱਸਦੇ ਆ, ਉਹ ਥੋੜ੍ਹਾ ਸਾਹ ਲੈਂਦਾ ਸੀਗਾ, ਜੋ ਹਸਪੀਟਲ ਲੈ ਗਏ ਆ, ਉਹ ਚੈੱਕ ਕੀਤਾ ਜਾ ਕੇ, ਉਹ ਜੋ ਉਹਨੇ ਦੱਸਿਆ ਸਾਨੂੰ, ਉਹਨਾਂ ਬੰਦੇ ਤਲਾਸ਼ ਕਰਦੇ ਪਏ, ਜਿਹੜਾ ਸਾਹਮਣੇ ਆਰੋਪੀ ਸਾਹਮਣੇ ਆ ਗਿਆ, ਕਾਰਵਾਈ ਕਰਨਾ ਕਰ ਦਵਾਂਗੇ।
ਮੁੰਡੇ ਦੀ ਡੈਥ ਹੋ ਗਈ ਆ?
ਹੁਣ ਡੈਥ ਹੋ ਗਈ।
ਸ਼ੁਰੂਆਤੀ ਕਾਰਨਾਂ 'ਚ ਕੀ ਪਤਾ ਲੱਗਦਾ, ਲੁੱਟ ਖੋਹ ਦਾ ਲੱਗਦਾ ਕੋਈ?
ਕਾਰਨਾਂ 'ਚ ਇਹੀ ਪਤਾ, ਲੜਾਈ ਪਹਿਲਾਂ ਲੜਾਈ ਝਗੜਾ ਚੱਲਦਾ ਸੀ ਇਹਨਾਂ ਪਹਿਲਾਂ, ਦੋ ਤਿੰਨ ਵਾਰੀ ਲੜਾਈ ਝਗੜਾ ਪਹਿਲਾਂ ਹੋਇਆ ਇਹਨਾਂ ਦਾ, ਉਸੇ ਰੰਜਿਸ਼ ਵਿੱਚ ਹੀ ਸ਼ਾਇਦ ਇਹਨਾਂ ਦਾ।
ਹੂੰ ਹੂੰ ਹੂੰ। ਮੁੰਡੇ ਦੀ ਉਮਰ ਕਿੰਨੀ ਕੁ ਆ?
25 ਕੁ ਸਾਲ ਹੈ।
ਵਿਆਹਿਆ ਹੋਇਆ ਸੀ?
ਨਹੀਂ, ਅਨਮੈਰਿਡ ਜੀ।
Inspiring innovation, GNA University.